ਓਏ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਨੀ, ਦੁਨੀਆ ਤੇਰੀ ਬਾਗ ਬਗੀਚਾ।
ਵਾਹ ਜੀ ਵਾਹ।
ਤੇ ਤੂੰ ਏ ਬਾਗ ਦਾ ਮਾਲੀ, ਇੱਕ ਨਾ ਨੂੰ ਫਲ ਮੇਵੇ ਲੱਗਦੇ, ਤੇ ਇੱਕ ਨਾ ਨੂੰ ਪੱਤ ਨਾ ਡਾਲੀ, ਜੋਗੀ ਮੈਂ ਬਣ ਕੇ ਫੇਰੀ ਹੋ ਤੇਰੇ ਦੁਆਲੇ ਪਾਲੀ, ਭਿੱਖਿਆ ਪਾ ਗੁਰੂਆ।
ਸਹੀ ਗੱਲ ਆ ਬਈ। ਤੇਰਿਆਂ ਦੁਆਲੇ, ਮੈਂ ਮੁੜ ਜਾਨਾ ਖਾਲੀ ਭਿੱਖਿਆ ਪਾ ਗੁਰੂਆ।
ਮੈਂ ਮੁੜ ਜਾਣਾ ਖਾਲੀ, ਭਿੱਖਿਆ ਪਾ ਗੁਰੂਆ।
ਮੈਂ ਮੁੜ ਜਾਨਾ ਖਾਲੀ ਭਿੱਖਿਆ ਪਾ ਗੁਰੂਆ।
ਮੋੜ ਦੇ ਮੋੜ ਦੇ ਆ ਆ।
ਏ ਏ ਆ।
ਓਏ ਘਰ ਘਰ ਦੇ ਵਿੱਚ ਹੁੰਦੀ ਰੋਸ਼ਨੀ, ਚੰਨ ਪੁੰਨਿਆਂ ਦਾ ਚੜਿਆ, ਕੰਨ ਖੋਲ ਕੇ ਸੁਣ ਲੋ ਲੋਕੋ।
ਸੁਣ ਲਓ ਬਈ।
ਬਈ ਨਾਨਕ ਨੇ ਜੋ ਕਰਿਆ, ਪਾਂਦਾ ਗਿਆ ਪੜਾਉਣ ਵਾਸਤੇ, ਤੇ ਸੀ ਉਹਨਾਂ ਤੋਂ ਪੜਿਆ, ਆਪੇ ਖੇਤ ਉਜਾੜ ਦਿੱਤਾ ਤੇ ਓਏ ਆਪੇ ਕਰਤਾ ਹਰਿਆ, ਜਿਹੜਾ ਸ਼ਰਨ ਪਿਆ।
ਸੱਚੀ ਗੱਲ ਆ। ਵਾਹ ਜੀ ਵਾਹ। ਭਵਸਾਗਰ ਤੋਂ ਤਰਿਆ ਜਿਹੜਾ ਸ਼ਰਨ ਪਿਆ।
ਭਵਸਾਗਰ ਤੋਂ ਤਰਿਆ ਜਿਹੜਾ ਸ਼ਰਨ ਪਿਆ।
ਭਵਸਾਗਰ ਤੋਂ ਤਰਿਆ ਜਿਹੜਾ ਸ਼ਰਨ ਪਿਆ।
ਮੋੜ ਦੇ ਮੋੜ ਦੇ ਆ ਆ।
ਏ ਏ ਏ ਆ।
ਹੋਏ ਕਾਜੀ ਅਤੇ ਨਵਾਬ ਹਮੇਸ਼ਾ ਰਹਿਣ ਨਮਾਜ਼ਾਂ ਪੜ੍ਹਦੇ, ਉੱਠਦੇ ਬਹਿੰਦੇ ਲੰਮੇ ਪੈਂਦੇ, ਤੇ ਪੁੱਠੇ ਸਿੱਧੇ ਖੜਦੇ, ਨਾਨਕ ਜੀ ਤੋਂ ਲੈ ਕੇ ਸਿੱਖਿਆ।
ਵਾਹ ਜੀ ਵਾਹ। ਸਹੀ ਗੱਲ ਆ ਬਈ।
ਬਈ ਰਾਹ ਸਵਰਗਾਂ ਦਾ ਫੜਦੇ, ਸੱਚਾ ਸੌਦਾ ਕਰਨ ਹਮੇਸ਼ਾ, ਬਈ ਨਹੀਂ ਬਾਪ ਤੋਂ ਡਰਦੇ ਹੋਇਆ ਚੰਨ ਪੁੰਨਿਆਂ ਦੇ।
ਬੱਲੇ। ਰੋਜ਼ ਰੋਜ਼ ਨੀ ਚੜ੍ਹਦੇ ਆ ਚੰਨ ਪੁੰਨਿਆਂ ਦੇ।
ਰੋਜ਼ ਰੋਜ਼ ਨਹੀਂ ਚੜ੍ਹਦੇ ਹੋਇਆ ਚੰਨ ਪੁੰਨਿਆਂ ਦੇ।
ਰੋਜ਼ ਰੋਜ਼ ਨੀ ਚੜ੍ਹਦੇ ਆ ਚੰਨ ਪੁੰਨਿਆਂ ਦੇ।
ਮੋੜ ਦੇ ਮੋੜ ਦੇ ਆ ਆ।
ਏ ਏ ਏ ਆ।
ਓਏ ਤੱਕੜੀ ਲੈ ਕੇ ਤੋਲਿਆ ਸੌਦਾ, ਤੋਲਿਆ ਤੇਰਾ ਤੇਰਾ, ਦੇਖਿਆ ਜਾ ਕੇ ਸੱਜਣ ਤਾਈ।
ਵਾਹ ਜੀ ਵਾਹ।
ਵੀ ਸੀ ਕੁਰੰਗਾਂ ਦੀਆਂ ਢੇਰਾਂ, ਸੁਣੀ ਉਪਦੇਸ਼ ਪੈ ਗਿਆ ਚਰਨੀ।
ਸਹੀ ਗੱਲ ਆ ਬਈ।
ਓਏ ਛੱਡੀਆਂ ਉਸ ਨੇ ਲੇਰਾਂ, ਦੁਨੀਆ ਤਰਸ ਰਹੀ।
ਆ ਜਾ ਨਾਨਕਾ ਤੇਰਾ ਦੁਨੀਆ ਤਰਸ ਰਹੀ।
ਆਜਾ ਨਾਨਕਾ ਤੇਰਾ ਦੁਨੀਆ ਤਰਸ ਰਹੀ।
ਆ ਜਾ ਨਾਨਕਾ ਤੇਰਾ ਦੁਨੀਆ ਤਰਸ ਰਹੀ।
ਮੋੜ ਦੇ ਮੋੜ ਦੇ ਆ ਏ ਆ।
ਏ ਏ ਆ। ਲਾਲੋ ਨੂੰ ਸਤਕਾਰ ਦਵਾਇਆ, ਭਾਗੋ ਨੂੰ ਬਦਨਾਮੀ, ਬਈ ਸਦਾ ਸੱਚ ਦੀ ਜਿੱਤ ਆਖਿਆ।
ਵਾਹ ਵੀ ਵਾਹ,
ਕਰਤੀ ਕਾਇਮ ਨਿਸ਼ਾਨੀ, ਬਈ ਸੱਚ ਬੋਲਣਾ ਨਿਉ ਕੇ ਰਹਿਣਾ।
ਵਾਹ ਵੀ ਵਾਹ।
ਹੈ ਦੱਸਦੀ ਗੁਰਬਾਣੀ, ਬਈ ਸਿੱਧੂ ਕਹੇ ਕਲਿਆਣਾ ਵਾਲਾ।
ਕੀ ਕਹਿੰਦਾ?
ਧੰਨ ਸਿੱਖੀ ਦੇ ਬਾਨੀ ਡੂੰਘ ਸਮੁੰਦਰਾਂ ਦੀ।
ਕੀ ਜਾਣਨ ਅਗਿਆਨੀ ਡੂੰਘ ਸਮੁੰਦਰਾਂ ਦੀ,
ਕੀ ਜਾਣਨ ਅਗਿਆਨੀ ਡੂੰਘ ਸਮੁੰਦਰਾਂ ਦੀ।
ਕੀ ਜਾਣਨ ਅਗਿਆਨੀ ਡੂੰਘ ਸਮੁੰਦਰਾਂ ਦੀ।
ਮੋੜ ਦੇ ਮੋੜ ਦੇ ਏ ਏ ਏ ਆ।
ਆ ਆ। ਧੰਨ ਧੰਨ ਸ੍ਰੀ guru nanak dev ji ਦੇ ਪੰਜ ਸੌ ਇਕਵੰਜਵੇਂ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ। ਅਸੀਂ ਲਾਸਟ ਦੇ ਉੱਤੇ ਸ੍ਰੀ guru nanak dev ji ਦੀ ਇੱਕ ਬੋਲੀ ਪਾ ਕੇ ਇਹਨਾਂ ਬੋਲੀਆਂ ਦੀ ਸਮਾਪਤੀ ਕਰਾਂਗੇ। ਪੇਸ਼ ਹੈ ਲਾਸਟ ਬੋਲੀ। ਓਏ ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ।
ਘਰ ਘਰ ਸੁਖ ਵਰਤਾਵੀਂ ਬਾਬਾ ਨਾਨਕਾ। ਘਰ ਘਰ ਸੁਖ ਵਰਤਾਵੀਂ ਬਾਬਾ ਨਾਨਕਾ। ਘਰ ਘਰ ਸੁਖ ਵਰਤਾਵੀਂ ਬਾਬਾ ਨਾਨਕਾ। ਮੋੜ ਦੇ ਮੋੜ ਦੇ ਏ ਏ ਆ ਏ ਆ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।